ਮੇਰੀ ਇੰਗੇਜਮੈਂਟ ਹੋ ਚੁੱਕੀ ਸੀਗੀ। ਉਹ ਤਾਂ ਮੈਂ ਇਸੇ ਕਰਕੇ ਕਰਵਾਈ ਹੋਏਗੀ ਨਾ, ਕਿਉਂਕਿ ਮੈਂ ਸੀਰੀਅਸ ਸੀਗੀ ਆਪਣੇ ਰਿਲੇਸ਼ਨਸ਼ਿਪ ਵਿੱਚ। ਮਜ਼ਾਕ ਦੇ ਵਿੱਚ ਤਾਂ ਕੋਈ ਵੀ ਨਹੀਂ ਕਰਵਾਉਂਦਾ। ਆਪੋਜ਼ਿਟ ਨੇ ਵੀ ਮਜ਼ਾਕ ਦੇ ਵਿੱਚ ਤਾਂ ਕਦੀ ਨਹੀਂ ਕਰਵਾਈ ਹੋਏਗੀ, ਰਾਈਟ? ਮੈਂ ਸੀਰੀਅਸ ਸੀ, ਮੈਂ ਆਪਣੀ ਗੱਲ ਕਰੂੰਗੀ ਅੱਜ। ਮੈਂ ਸੀਰੀਅਸ ਸੀਗੀ ਉਸ ਰਿਲੇਸ਼ਨਸ਼ਿਪ ਨੂੰ ਲੈ ਕੇ। ਉਸ ਤੋਂ ਬਾਅਦ ਜਦੋਂ ਮੇਰੀ ਇੰਗੇਜਮੈਂਟ ਹੋ ਗਈ, ਟਾਈਮ ਬੀਤਦਾ ਗਿਆ, ਬੀਤਦਾ ਗਿਆ। ਇੰਗੇਜਮੈਂਟ ਤੋਂ ਪਹਿਲੇ ਜਿਹੜਾ ਰਿਲੇਸ਼ਨਸ਼ਿਪ ਰਿਹਾ, ਉਹਦੇ ਵਿੱਚ ਮੈਨੂੰ ਕੁਝ ਕੁਝ ਚੀਜ਼ਾਂ ਪਤਾ ਲੱਗਣ ਲੱਗ ਪਈਆਂ ਸੀ, ਬਟ ਮੈਂ ਮੈਨੂੰ ਇੰਨੀਆਂ ਵੱਡੀਆਂ ਨਹੀਂ ਲੱਗੀਆਂ ਕਦੇ ਵੀ, ਜਿਹਦੇ ਕਰਕੇ ਮੈਂ ਉਹਨਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਬਟ ਹੌਲੀ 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 ਵਧੀਆ ਤੋਂ ਚੀਜ਼ਾਂ ਵਰਸਟ ਹੁੰਦੀਆਂ ਗਈਆਂ। ਇੱਕ ਟਾਈਮ ਤੇ ਅਸੀਂ ਡਿਸੀਜਨ ਲਿਆ ਚੰਡੀਗੜ੍ਹ ਸ਼ਿਫਟ ਹੋਣ ਦਾ। ਸਭ ਨੂੰ ਇਹ ਚੀਜ਼ ਗਲਤ ਲੱਗੇਗੀ, ਮੇਰੀ ਵੀ ਗਲਤੀ ਸੀ ਇਸ ਚੀਜ਼ ਵਿੱਚ। ਹੁਣ ਮੈਨੂੰ ਪਤਾ ਲੱਗਦਾ ਪਿਆ ਮੇਰੀ ਗਲਤੀ ਸੀ ਉਸ ਚੀਜ਼ ਵਿੱਚ। ਪਰ ਅੱਜ ਦੇ ਟਾਈਮ ਵਿੱਚ ਮੈਂ ਰੱਬ ਦਾ ਸ਼ੁਕਰ ਕਰਦੀ ਹਾਂ ਕਿ ਮੈਨੂੰ ਵਿਆਹ ਤੋਂ ਪਹਿਲੇ ਇਕੱਠੇ ਰਹਿਣ ਦਾ ਮੌਕਾ ਮਿਲਿਆ। ਜੇ ਮੈਨੂੰ ਨਾ ਮਿਲਿਆ ਹੁੰਦਾ, ਕਦੇ ਵੀ ਕਿਸੇ ਦਾ ਅਸਲੀ ਚਿਹਰਾ ਮੇਰੇ ਸਾਹਮਣੇ ਨਹੀਂ ਸੀ ਆਉਣਾ। ਇੱਕ ਇਨਸਾਨ ਹੁੰਦਾ ਜਿਹੜਾ ਇਨਸਾਨ ਨੂੰ ਇਨਸਾਨ ਨਹੀਂ ਜਾਨਵਰ ਸਮਝਦਾ, ਪਰ ਮੈਨੂੰ ਕਿਸੇ ਨੇ ਇਨਸਾਨ ਦੀ ਜਗ੍ਹਾ ਜਾਨਵਰ ਤੱਕ ਨਹੀਂ ਸੀ ਸਮਝਿਆ। ਮੈਂ ਇੰਨੀ ਕੁ ਜ਼ਿਆਦਾ ਵਰਸਟ ਸਿਚੁਏਸ਼ਨ ਫੇਸ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਅਗਲਾ ਬੰਦਾ ਤੁਹਾਨੂੰ ਦੱਸਦਾ ਪਿਆ ਕਿ ਮੈਂ ਡਿਪਰੈਸ਼ਨ ਵਿੱਚ ਹਾਂ, ਪਰ ਡਿਪਰੈਸ਼ਨ ਫੇਸ ਮੈਂ ਕਰਦੀ ਪਈ ਸੀ, ਕਿਉਂਕਿ ਮੇਰੀ ਫੈਮਿਲੀ ਨੇ ਕਦੀ ਵੀ ਮੈਨੂੰ ਖਾਣ ਪੀਣ ਤੋਂ ਰੋਕਾ ਟੋਕੀ ਨਹੀਂ ਕੀਤੀ। ਬਟ ਉਸ ਪਰਸਨ ਦੇ ਨਾਲ ਜਦੋਂ ਮੈਂ ਉੱਥੇ ਸ਼ਿਫਟ ਹੋ ਗਈ, ਉਸ ਪਰਸਨ ਦੇ ਨਾਲ ਇੱਦਾਂ ਦੀ ਸਿਚੁਏਸ਼ਨ ਹੈਗੀ ਸੀਗੀ, ਉਹ ਪਰਸਨ ਨੇ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਕਰ ਦਿੱਤੀ ਸੀਗੀ ਕਿ ਮੈਨੂੰ ਚਾਹੇ ਜਿੰਨੀ ਮਰਜ਼ੀ ਭੁੱਖ ਲੱਗ ਜੇ, ਅਗਰ ਉਸ ਬੰਦੇ ਨੂੰ ਨਹੀਂ ਲੱਗੀ ਨਾ, ਤੇ ਮੈਂ ਦੋ ਦਿਨ ਵੀ ਰੋਟੀ ਨਹੀਂ ਖਾਊਂਗੀ ਅਗਰ ਉਸ ਬੰਦੇ ਨੂੰ ਦੋ ਦਿਨ ਭੁੱਖ ਨਹੀਂ ਲੱਗੀ। ਇੰਨੀ ਜ਼ਿਆਦਾ ਵਰਸਟ ਸਿਚੁਏਸ਼ਨ ਹੋ ਗਈ ਸੀ। ਅਗਰ ਮੈਂ ਦੋ ਰੋਟੀਆਂ ਵੀ ਖਾ ਲਈਆਂ ਨਾ, ਤੇ ਜੇ ਮੈਂ ਇੱਕ ਐਕਸਟਰਾ ਲੈ ਹੀ ਲਈ ਆ ਖਾਣ ਵਾਸਤੇ, ਮੈਨੂੰ ਉਸ ਚੀਜ਼ ਦੇ ਵੀ ਬੜੇ ਤਾਨੇ ਸੁਣਨ ਨੂੰ ਮਿਲਦੇ ਸੀਗੇ ਕਿ ਰਾਸ਼ਨ ਦੀ ਬਰਬਾਦੀ ਹੋ ਰਹੀ ਹੈ, ਆਪਾਂ ਕਿਉਂ ਪੈਸੇ ਲਿਆਉਣੇ ਆ। ਹੁਣ ਪੈਸਿਆਂ ਤੋਂ ਇੱਕ ਚੀਜ਼ ਹੋਰ, ਅਸੀਂ ਜਦੋਂ ਵੀ ਮਾਰਕੀਟ ਵਗੈਰਾ ਜਾਂਦੇ ਸੀ ਕੁਛ ਨਾ ਕੁਛ ਖਰੀਦਣ ਜਾਂ ਰਾਤ ਜਿਵੇਂ ਡਿਨਰ ਬਣਾਉਣ ਵਾਸਤੇ, ਲੰਚ ਬਣਾਉਣ ਵਾਸਤੇ, ਅਗਰ ਸਾਨੂੰ ਸਬਜ਼ੀਆਂ ਲਿਆਉਣ ਦੀ ਲੋੜ ਪੈ ਜਾਂਦੀ ਸੀ ਤੇ ਅਸੀਂ ਲੈਣ ਜਾਂਦੇ ਸੀ। ਤੇ ਅਗਰ ਸ਼ੋਪ 'ਤੇ ਮੈਨੂੰ ਕੋਈ ਫਰੂਟ ਵਧੀਆ ਲੱਗਦਾ ਸੀ ਜਾਂ ਮੈਨੂੰ ਪਸੰਦ ਹੁੰਦਾ ਸੀ, ਤੇ ਜੇ ਮੈਂ ਉਹ ਵੀ ਮੰਗ ਲੈਂਦੀ ਸੀ ਨਾ, ਮੈਨੂੰ ਉਹਦੇ ਵਾਸਤੇ ਵੀ ਇਹ ਚੀਜ਼ ਸੁਣਨ ਨੂੰ ਮਿਲਦੀ ਸੀਗੀ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ ਇਹਨਾਂ ਵਾਸਤੇ। ਜਦ ਕਿ ਹਰ ਮਹੀਨੇ ਡੇਢ ਦੋ ਲੱਖ ਸਾਨੂੰ ਮਿਲਦਾ ਪਿਆ, ਪਰ ਉਹਦੇ ਵਿੱਚ ਮੈਨੂੰ ਇੱਕ ਵੀ ਰੁਪਿਆ, ਇੱਕ ਰੁਪਿਆ ਤਾਂ ਬਹੁਤ ਜ਼ਿਆਦਾ ਹੋ ਗਿਆ, ਇੱਕ ਪੈਸਾ ਵੀ ਖਰਚਣ ਦੀ ਮੈਨੂੰ ਪਰਮਿਸ਼ਨ ਨਹੀਂ ਸੀ ਹੈਗੀ। ਪਰ ਅਸੀਂ ਆਪਣੇ ਘਰਦਿਆਂ ਨੂੰ ਦਸ ਦਸ ਵੀਹ ਵੀਹ ਹਜ਼ਾਰ ਦੇ ਸਕਦੇ ਹਾਂ ਬੜੇ ਆਰਾਮ ਨਾਲ, ਪਰ ਮੈਨੂੰ ਕਦੇ ਕਿਸੇ ਨੇ ਕੁਛ ਨਹੀਂ ਪੁੱਛਿਆ, ਨਾ ਹੀ ਮੇਰੇ ਘਰਦਿਆਂ ਬਾਰੇ ਕਿਸੇ ਨੇ ਸੋਚਿਆ।
ਮੈਨੂੰ ਤਾਂ ਆਪਣੀ YouTube ਵਾਸਤੇ ਇਸ ਚੀਜ਼ ਤੱਕ ਵਾਸਤੇ ਟੌਰਚਰ ਕੀਤਾ ਗਿਆ ਹੈ ਕਿ ਇੱਦਾਂ ਦੁਖੀ ਹੋ ਕੇ ਨਹੀਂ ਬਹਿਣਾ, ਅਸੀਂ ਵਲੋਗ ਬਣਾਉਣਾ ਹੈ, ਪੈਸਾ ਕਿੱਥੋਂ ਆਊਗਾ? ਇਸ ਚੀਜ਼ ਤੱਕ ਮੈਨੂੰ ਟੌਰਚਰ ਕੀਤਾ ਗਿਆ ਕਿਸੇ ਨੇ। ਜੋ ਗੱਲਾਂ, ਕਾਫੀ ਗੱਲਾਂ ਇਹਦੇ ਵਿੱਚ ਵੀ ਹੈਗੀਆਂ ਜੋ ਮੈਂ ਹਜੇ ਵੀ ਨਹੀਂ ਕਿਸੇ ਨਾਲ ਕਰ ਸਕਦੀ, ਪਰ ਜਿੱਦਾਂ ਕੋਈ ਲਾਈਵ ਹੋ ਹੋ ਕੇ ਮੇਰੇ ਬਾਰੇ ਰੂਮਰਸ ਫੈਲਾ ਰਿਹਾ ਨਾ, ਮੈਂ ਕਦੀ ਗੱਲ ਕਰਨੀ ਨਹੀਂ ਸੀ, ਪਰ ਹੁਣ ਮੈਂ ਕਰਦੀ ਪਈ ਹਾਂ, ਕਿਉਂਕਿ ਅਗਰ ਲੋਕ ਰੂਮਰਸ ਬਣਾ ਰਹੇ ਆ ਮੇਰੇ ਬਾਰੇ, ਫੈਲਾ ਰਹੇ ਆ, ਤੇ ਫਿਰ ਮੈਂ ਸੱਚ ਕਿਉਂ ਨਾ ਬੋਲਾਂ? ਹੋਰ ਗੱਲਾਂ, ਮੈਂ ਮੈਨੂੰ ਇੰਨਾ ਕੁ ਜ਼ਿਆਦਾ ਟੌਰਚਰ ਕਰ ਦਿੱਤਾ ਗਿਆ ਸੀ ਕਿ ਮੈਂ ਡਿਪਰੈਸ਼ਨ ਦੇ ਵਿੱਚ ਆ ਕੇ ਆਪਣੇ ਆਪ ਨੂੰ ਖਤਮ ਤੱਕ ਕਰਨ ਦੀ ਕੋਸ਼ਿਸ਼ ਦੋ ਵਾਰ ਕਰ ਲਿੱਤੀ, ਪਰ ਜੋ ਰੱਬ ਨੂੰ ਮਨਜ਼ੂਰ ਹੋਏਗਾ ਇਨਸਾਨ ਦੇ ਨਾਲ ਉਹੀ ਹੋਏਗਾ। ਇੰਨਾ ਕੁ ਜ਼ਿਆਦਾ ਮੈਂ ਡਿਪਰੈਸ ਹੋ ਗਈ ਸੀਗੀ ਜਿਹਦੇ ਕਰਕੇ ਮੈਂ ਦੀਵਾਰਾਂ ਵਿੱਚ ਆਪਣਾ ਸਿਰ ਮਾਰਨਾ ਸ਼ੁਰੂ ਕਰ ਦਿੱਤਾ ਸੀ। ਤੇ ਇਹ ਸਿਚੁਏਸ਼ਨ ਰੋਜ਼ ਹੀ ਚੱਲਦੀ ਸੀਗੀ, ਇੱਕ ਅੱਧਾ ਦਿਨ ਹੋਊਗਾ ਜਿਹਦੇ ਵਿੱਚ ਨਹੀਂ ਚੱਲਦੀ ਹੋਊਗੀ, ਪਰ ਇਹ ਚੀਜ਼ਾਂ ਰੋਜ਼ ਹੁੰਦੀਆਂ ਸੀ। ਜੇ ਮੈਂ ਜ਼ਿਆਦਾ ਤੁਹਾਨੂੰ ਖੁੱਲ੍ਹ ਕੇ ਦੱਸਾਂ ਅੱਜ, ਤੇ ਮੈਂ ਦੀਵਾਰਾਂ 'ਚ ਤੇ ਸਿਰ ਮਾਰਦੀ ਮਾਰਦੀ ਸੀਗੀ, ਮੈਂ ਕਿੰਨੀਆਂ ਚੀਜ਼ਾਂ ਆਪਣੇ ਸਿਰ ਤੇ ਮਾਰ ਕੇ ਤੋੜਤੀਆਂ ਸੀ ਕਿ ਮੈਂ ਇੰਨੀ ਜ਼ਿਆਦਾ ਦੁਖੀ ਹੋ ਚੁੱਕੀ ਸੀ ਉਹਨਾਂ ਚੀਜ਼ਾਂ ਤੋਂ। ਸਾਰਾ ਦਿਨ ਕੰਮ ਕਰਕੇ ਵੀ, ਰੋਟੀਆਂ ਬਣਾ ਕੇ, ਸਾਰਾ ਕੰਮ ਕਰਕੇ, ਸੇਵਾ ਵਿੱਚ ਸਾਰਾ ਦਿਨ ਕੱਢ ਕੇ ਮੈਂ ਰਾਤੀ ਲੱਤਾਂ ਤੱਕ ਘੁੱਟ ਕੇ ਸੌਂਦੀ ਸੀਗੀ। ਤੇ ਜੇ ਮੈਂ ਕਿਸੇ ਦਿਨ ਕਹਿ ਦਿੱਤਾ ਨਾ ਕਿ ਮੈਂ